ਅੱਜ?
ਸਰ, ਅਸੀਂ ਜਦੋਂ ਬੇਟੇ ਨੂੰ ਇੱਥੇ ਲੈ ਕੇ ਆ ਬੇਟਾ ਅਸੀਂ ਡਾਇਰੈਕਟ ਇੱਥੇ ਬੇਟੇ ਨੂੰ ਨਹੀਂ ਅਸੀਂ ਲੈ ਕੇ ਆਏ। ਸਾਡੇ ਬੇਟੇ ਦਾ ਐਕਸੀਡੈਂਟ ਹੋਇਆ ਸੀ ਫਗਵਾੜੇ ਤੇ ਅਸੀਂ ਮਤਲਬ ਕਿ ਬੱਚੇ ਨੂੰ ਉੱਥੇ ਦਾਖਲ ਕਰਵਾਤਾ ਬੱਚੇ ਦੀ ਸਿਚੁਏਸ਼ਨ ਵੇਖ ਕੇ ਸ਼੍ਰੀ ਰਾਮ ਨੀਰੋ ਹਸਪੀਟਲ ਨਕੋਦਰ ਚੌਂਕ ਜਲੰਧਰ। ਤੇ ਸਾਡਾ ਬੱਚਾ ਚੌਦਾਂ ਦਿਨ ਉੱਥੇ ਰਿਹਾ ਵਾ। ਬੇਟੇ ਸਾਡੇ ਦਾ ਚਲੋ ਪਾਪਾ ਵੀ ਨਹੀਂ ਹੈਗਾ, ਨਾ ਦਾਦਾ ਹੈਗਾ ਵਾ ਤੇ ਨਾ ਮਤਲਬ ਕਿ ਉਹਦਾ ਕੋਈ ਚਾਚਾ ਤਾਇਆ ਕੋਈ ਨਹੀਂ ਹੈਗਾ। ਸਿੰਗਲ ਮਦਰ ਆ। ਇਹੋ ਬੇਟਾ ਆਪਣੀ ਮੰਮਾ ਦੇ ਨਾਲ ਕੰਮ ਕਰਦਾ ਸੀਗਾ, ਸਾਡੇ ਕੋਲ ਨਾਨਕੇ ਰਹਿੰਦਾ ਸੀਗਾ। ਤੇ ਸਰ, ਏਦਾਂ ਸਾਡਾ ਬੇਟਾ ਗਿਆ ਵਾ ਤੇ ਉਹਦਾ ਐਕਸੀਡੈਂਟ ਹੋਇਆ ਏ ਤੇ ਜਦੋਂ ਅਸੀਂ ਉੱਥੇ ਦਾਖਲ ਕਰਾ ਲਿਆ, ਸਾਡੇ ਕੋਲੋਂ ਉੱਥੋਂ ਦਾ ਖਰਚਾ ਸਰ ਨਹੀਂ ਚੁੱਕਿਆ ਜਾ ਰਿਹਾ, ਕਿਉਂਕਿ ਉਹ ਨਿਊਰੋ ਦਾ ਹਸਪੀਟਲ ਸੀ ਜ਼ਿਆਦਾ ਹਾਈ ਫਾਈ, ਸਾਡੇ ਕੋਲ ਨਹੀਂ ਖਰਚਾ ਚੁੱਕਿਆ ਜਾ ਰਿਹਾ। ਤੇ ਅਸੀਂ ਇੱਥੇ ਆਏ ਆ, ਮੇਰੀ ਭੈਣ ਹੁਣੀ ਇੱਥੇ ਆਣ ਕੇ ਮਤਲਬ ਕਿ ਨਿਊ ਲਾਈਫ ਹਸਪੀਟਲ ਵਾਦੀ ਰੋਡ ਤੇ ਇੱਥੇ ਆਣ ਕੇ ਉਹਨਾਂ ਨੇ ਪਤਾ ਕੀਤਾ ਇਹ ਸਾਰੀ ਜੋ ਬੱਚੇ ਦੀ ਸਮਰੀ, ਬੱਚੇ ਦੀਆਂ ਜੋ ਸਿਰ ਦੀਆਂ ਸਿਟੀ ਸਕੈਨਾਂ, ਜੋ ਸਾਰੀਆਂ ਉਹਦੇ ਰਿਪੋਰਟਸ ਸਾਰੀਆਂ ਆਣ ਕੇ ਡਾਕਟਰ ਪ੍ਰਭ ਨੂੰ ਦਿਖਾਈਆਂ ਏ ਕਿ ਸਰ, ਆਹ ਸਿਚੁਏਸ਼ਨ ਹੈ ਸਾਡੇ ਬੱਚੇ ਦੀ, ਕਿ ਤੁਸੀਂ ਉਹਨੂੰ ਵੀ ਟ੍ਰੀਟਮੈਂਟ ਉਹਦਾ ਕਰ ਪਾਓਗੇ? ਇਹਨਾਂ ਨੇ ਉਸ ਟਾਈਮ ਸਾਨੂੰ ਕਿਹਾ ਕਿ ਤੁਹਾਨੂੰ ਡਾਕਟਰ ਵੀ ਅਵੇਲੇਬਲ ਮਿਲੇਗਾ ਬ੍ਰੇਨ ਵਾਲਾ ਇੱਥੇ, ਆਈਸੀਯੂ ਵੀ ਮਿਲੇਗਾ ਤੇ ਵੈਂਟੀਲੇਟਰ ਵੀ ਮਿਲੇਗਾ ਤੇ ਤੁਹਾਡਾ ਇੱਕ ਦਿਨ ਦਾ ਖਰਚਾ ਦਸ ਤੋਂ ਬਾਰਾਂ ਹਜ਼ਾਰ ਦਾ ਆਏਗਾ, ਇਹਨਾਂ ਨੇ ਸਾਨੂੰ ਬੋਲਿਆ। ਤੇ ਅਸੀਂ ਸਰ ਕੀ ਕੀਤਾ ਕਿ ਚੌਦਾਂ ਦਿਨ ਸਾਡਾ ਬੱਚਾ ਉੱਥੇ ਰਿਹਾ ਜਲੰਧਰ, ਪੰਦਰਵੇਂ ਦਿਨ ਨੌਂ ਤਰੀਕ ਨੂੰ ਅਸੀਂ ਬੱਚੇ ਆਪਣੇ ਨੂੰ ਇੱਥੇ ਲੈ ਆਏ ਆ। ਤੇ ਸਰ, ਸਾਡਾ ਜਦੋਂ ਬੱਚਾ ਸੀ ਉੱਥੋਂ ਲੈ ਕੇ ਆਏ, ਸਾਡੇ ਬੱਚੇ ਦੀ ਬਹੁਤ ਵਧੀਆ ਕੰਡੀਸ਼ਨ ਸੀ, ਬੜਾ ਵਧੀਆ ਉਹ ਹੱਥ ਪੈਰ ਹਿਲਾਉਂਦਾ ਸੀ, ਬਾਡੀ ਮੂਵ ਕਰਦਾ, ਹੈਡ ਮੂਵ ਕਰਦਾ ਸੀ। ਅਸੀਂ ਗੱਲ ਕਰਦੇ, ਸਾਡੀ ਗੱਲ ਨੂੰ ਮਤਲਬ ਕਿੱਦਾਂ ਕਰਕੇ ਗਾੜੀਆਂ ਜਵਾਬ ਦਿੰਦਾ ਹੈਡ ਮੂਵ ਕਰਕੇ। ਜਦੋਂ ਮੈਂ ਸਾਰੇ ਹੀ ਇੱਥੇ ਲੈਣ ਦਾ ਵਾ, ਇੱਕ ਦੋ ਦਿਨ ਸਾਡਾ ਬੱਚਾ ਸਹੀ ਰਿਹਾ, ਉਹ ਤੋਂ ਬਾਅਦ ਫਿਰ ਡਾਊਨ ਹੀ ਜਾਂਦਾ ਰਿਹਾ। ਅਸੀਂ ਇਹਨਾਂ ਨੂੰ ਕਹਿੰਦੇ ਵੀ ਰਹੇ ਕਿ ਬੱਚਾ ਠੀਕ ਨਹੀਂ ਲੱਗ ਰਿਹਾ। ਸਰ, ਇੱਕ ਟਾਈਮ ਦਾ ਇੱਕ ਇੰਜੈਕਸ਼ਨ ਸਾਢੇ ਪੰਜ ਹਜ਼ਾਰ ਦਾ ਸਾਡੇ ਬੱਚੇ ਨੂੰ ਲੱਗਦਾ ਰਿਹਾ ਵਾ, ਦੋ ਇੰਜੈਕਸ਼ਨ ਗਿਆਰਾਂ ਹਜ਼ਾਰ ਦੇ ਤੇ ਬਾਕੀ ਦਵਾਈ ਜਿਹੜੀ ਉਹ ਵੱਖਰੀ, ਕਿ ਮੰਨ ਕੇ ਚਲੋ ਕਿ ਪੱਚੀ ਤੋਂ ਤੀਹ ਹਜ਼ਾਰ ਦੀ ਸਾਡੀ ਦਵਾਈ ਲੱਗਦੀ ਸੀ।
ਤੁਹਾਨੂੰ ਮਿਲਣ ਦਿੱਤਾ ਜਾਂਦਾ ਸੀ ਬੱਚੇ ਨੂੰ ਮਿਲਣ ਦਿੱਤਾ ਜਾਂਦਾ?
ਮਿਲਣ ਦਿੱਤਾ ਜਾਂਦਾ ਸੀ, ਪਰ ਜਦੋਂ ਅਸੀਂ ਜਦੋਂ ਜਾਂਦੇ ਸੀ ਨਾ, ਸੁੱਤਾ ਹੁੰਦਾ ਸੀ, ਇਹਨਾਂ ਨੂੰ ਕਹਿਣਾ ਕਿ ਇਹਨੂੰ ਉਠਾਓ। ਇਹਨਾਂ ਨੇ ਕਹਿਣਾ ਕਿ ਨਹੀਂ, ਇਹਦੇ ਸਿਰ ਦੀ ਸੱਟ ਦੇ ਕਰਕੇ ਇਹਨਾਂ ਨੂੰ ਰੈਸਟ ਵਾਲੇ ਟੀਕੇ ਲਾਏ ਆ, ਇਹ ਜਦੋਂ ਉੱਠਦਾ ਵਾ ਤੇ ਹਾਈਪਰ ਬੜਾ ਹੁੰਦਾ ਤੇ ਜਿਹੜੀ ਹਾਰਟ ਰੇਟ ਇਹਦੀ ਵੱਧ ਜਾਂਦੀ ਆ, ਤਾਂ ਕਰਕੇ ਇਹਨੂੰ ਇਹ ਨੀਂਦ 'ਚ ਰੱਖ ਕੇ ਹੀ ਇਹਦਾ ਟ੍ਰੀਟਮੈਂਟ ਕਰ ਰਹੇ ਆ। ਤੇ ਸਰ, ਹੁਣ ਚਲੋ ਡਾਕਟਰ ਆ, ਅਸੀਂ ਤੇ ਇਹਨਾਂ ਦਾ ਵਿਸ਼ਵਾਸ ਹੀ ਕਰਨਾ, ਜਦੋਂ ਅਸੀਂ ਆਪਣਾ ਬੱਚਾ ਹੀ ਇਹਨਾਂ ਦੇ ਹੱਥਾਂ 'ਚ ਲਿਆ ਕੇ ਦੇ ਦਿੱਤਾ। ਤੇ ਅਸੀਂ ਚਲੋ ਰਾਤੀ ਵੀ ਵੇਖ ਕੇ ਆਏ, ਬੱਚਾ ਠੀਕ ਸੀ। ਤੇਲ ਤੂਲੇ ਦੇ ਤਲੀਆਂ ਤੁਲੀਆਂ ਦੇ ਪੈਰਾਂ ਤੇ ਝੱਸਦੇ ਸੀ ਤੇ ਸਵੈਲਿੰਗ ਹੁੰਦੀ ਸੀ ਇਹਦੇ ਪੈਰਾਂ ਤੇ, ਤੇ ਅਸੀਂ ਝੱਸਿਆ ਉਦੋਂ ਚਲੋ ਬੱਚਾ ਠੀਕ ਸੀ। ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਨਾ ਕਿ ਸਾਨੂੰ ਪੈਸੇ ਵੱਲੋਂ ਸ਼ਾਰਟ ਆ ਰਹੀ ਆ, ਸਾਡੇ ਥੋੜੇ ਜਿਹੇ ਪੈਸੇ ਪੈਂਡਿੰਗ ਰਹਿ ਗਏ ਸੀ ਦੇਣ ਵਾਲੇ, ਜਿੱਦਾਂ ਪੱਚੀ ਹਜ਼ਾਰ ਰੁਪਇਆ ਪੈਂਡਿੰਗ ਰਹਿ ਗਿਆ ਸੀ ਦੇਣ ਵਾਲਾ, ਇਹਨਾਂ ਨੂੰ ਪਤਾ ਲੱਗ ਗਿਆ ਨਾ ਕਿ ਸਾਡੇ ਸ਼ਾਰਟ ਆ ਰਹੀ ਹੈ। ਸਾਰੇ ਇਹਨਾਂ ਨੇ ਪਤਾ ਨਹੀਂ ਰਾਤੋਂ ਰਾਤ ਸਾਡੇ ਬੱਚੇ ਨੂੰ ਕੀ ਕੀਤਾ, ਸਾਡੇ ਬੱਚੇ ਨੂੰ ਇਹਨਾਂ ਨੇ ਖਤਮ ਕਰ ਦਿੱਤਾ। ਇਹਨਾਂ ਨੇ ਸਾਡੇ ਬੱਚੇ ਦੇ ਨਾਲ ਵੀ ਉਹਦੀ ਜਾਨ ਲਈ ਗਈ ਆ।
ਕੀ ਦੱਸਦਾ ਡਾਕਟਰਾਂ ਦੀ ਅਣਗਹਿਲੀ ਕਰਨੀ ਜਿਹੜੀ ਬੱਚੇ ਦੀ ਡੈਥ ਹੋ ਜਾਂਦੀ ਹੈ।
ਹਾਂਜੀ, ਡਾਕਟਰਾਂ ਦੀ ਅਣਗਹਿਲੀ ਦੇ ਕਾਰਨ।
ਕਿੰਨੀ ਉਮਰ ਕਿੰਨੀ ਸੀ ਬੱਚੇ ਦੀ?
ਸਤਾਰਾਂ ਸਾਲ।
ਤੇ ਕੀ ਨਾਮ?
ਗੁਰਲਾਲ।
ਕੀ ਕੰਮ ਕੀ ਕਰਦਾ ਸੀ?
ਸਰ, ਉਹ ਉੱਥੇ ਦਬੁਰਜੀ ਅਸੀਂ ਆਪ- ਸਾਡੇ ਕੋਲ ਨਾਨਕੇ ਰਹਿੰਦਾ ਸੀ, ਉੱਥੇ ਅਸੀਂ ਕਾਰ ਵਾਸ਼ਿੰਗ ਵਾਲਿਆਂ ਦੇ ਕੋਲ ਲਵਾਇਆ ਸੀ ਇਹਨੂੰ।
ਹੁਣ ਗ- ਗੱਲਬਾਤ ਹੋਈ ਡਾਕਟਰਾਂ ਨਾਲ?
ਡਾਕਟਰ ਨਾਲ ਗੱਲ ਕੀ ਹੋਈ ਸਰ, ਬੋਲਦੇ ਹੀ ਨਹੀਂ ਅੱਗੇ। ਸਹੀ ਅੱਗੇ ਬਾਉਂਸਰ ਮੰਗਵਾ ਲਏ ਨਹੀਂ ਉਹਨਾਂ ਨੇ ਆਪਣੇ, ਉਹਨਾਂ ਨੇ ਆਈਸੀਯੂ ਦਾ ਦਰਵਾਜ਼ਾ ਹੀ ਬੰਦ ਕਰ ਲਿਆ, ਸਾਨੂੰ ਸਾਡੇ ਬੱਚੇ ਦੇ ਕੋਲ ਨਹੀਂ ਜਾਣ ਦੇ ਰਹੇ।
ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ ਗਈ ਹੈ?
ਹੁਣ ਕੀ ਮੰਗ ਕੀ ਕਰਦੇ ਜੀ?
ਪੁਲਿਸ ਕੰਪਲੇਂਟ ਹਾਂਜੀ, ਸਾਡੀ ਫੈਮਿਲੀ ਗਈ ਹੈ ਕਰਨ।
ਹੁਣ ਕੀ ਮੰਗ ਕੀ ਕਰਦੇ?
ਸਰ, ਮੰਗ ਸਾਡੀ ਇਹ ਕਿ ਅਸੀਂ ਜਗ੍ਹਾ ਗਹਿਣੇ ਪਾ ਕੇ ਬੱਚੇ ਦੇ ਪੈਸੇ ਲਾਏ ਆ, ਜੋ ਸਾਡੇ ਨਾਲ ਧੋਖਾ ਹੋਇਆ, ਜੋ ਸਾਡਾ ਲੱਗਾ ਸਾਨੂੰ ਵਾਪਸ ਦਿੱਤਾ ਜਾਵੇ।
ਹੂੰ।
ਹਾਂਜੀ।
ਰਣਜੀਤ ਸਿੰਘ ਭਾਜੀ।
ਕੀ ਮਾਮਲਾ ਆਇਆ ਸਾਰਾ ਬੱਚੇ ਦਾ?
ਭਾਜੀ, ਅਸੀਂ ਏਦਾਂ ਜਗ੍ਹਾ ਜਗ੍ਹਾ ਵੇਚ ਵੇਚ ਕੇ ਲਾਈ ਇੱਥੇ।
ਇਹ ਕੀ ਲੱਗਦਾ ਤੇਰੇ?
ਪਰ ਮਾਮਾ ਲੱਗਦਾ।
ਅੱਛਾ ਜੀ।
ਜਗ੍ਹਾ ਸਾਡੀ, ਅਸੀਂ ਆਪਣੀ ਜਗ੍ਹਾ ਗਹਿਣੇ ਪਾ ਕੇ ਦਸ ਪਰਸੈਂਟ ਤੇ ਵਿਆਜ ਲਿਆ ਤੇ ਕੱਲ੍ਹ ਦੇ ਕੋਲ ਪੈਸੇ ਖਤਮ ਹੋ ਗਏ ਤੇ ਇਹ ਕਹਿੰਦੇ ਬਾਅਦ ਚ ਕੋਈ ਹੋਰ ਕੋਈ ਹਸਪਤਾਲ ਬਦਲ ਲਓ।
ਅੱਛਾ ਜੀ।
ਤੇ ਅਸੀਂ ਆਏ ਆ ਯਾਰ, ਚੱਲ ਹਸਪਤਾਲ ਬਦਲਦੇ ਆ, ਤੇ ਗਾੜੀ ਏਦਾਂ ਕੌਣ ਕਹਿੰਦੇ ਪੂਰਾ ਹੋ ਗਿਆ ਜੀ।
ਕਦੋਂ ਦੱਸਿਆ ਗਿਆ ਤੁਹਾਨੂੰ?
ਹਾਂਜੀ।
ਕਦੋਂ ਦੱਸਿਆ ਗਿਆ?
ਇਹ ਦੱਸਿਆ ਸਵੇਰੇ ਨੌ ਵਜੇ।
ਅੱਛਾ ਜੀ। ਤੇ ਕਿੰਨੇ ਦਿਨ ਹੋ ਗਏ ਤੇ ਐਡਮਿਟ ਹੋਏ?
ਇੱਥੇ ਸੱਤ ਅੱਠ ਦਿਨ ਹੋ ਗਏ ਨੇ।
ਤੇ ਕੀ ਲੱਗਦਾ ਡਾਕਟਰਾਂ ਦੀ ਅਣਗਹਿਲੀ ਕਾਰਨ ਜਿਹੜੀ ਬੱਚੇ ਦੀ ਮੌਤ?
ਹਾਂਜੀ ਹਾਂਜੀ।
ਹੁਣ ਕੀ ਮੰਗ ਕੀ ਕਰਦੇ ਜੀ?
ਸਰ, ਉਹ ਮੰਗ ਹੈ ਵੀ ਅਸੀਂ ਗਰੀਬ ਆਦਮੀ ਆ ਤੇ ਸਾਡੇ ਜਿਹੜੇ ਪੈਸੇ ਲੱਗੇ ਆ ਤੇ ਵਾਪਸ ਮਿਲਣੇ ਚਾਹੀਦੇ।
ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ, ਮੈਂ ਐਨਯੂ ਲਾਈਫ ਹਸਪੀਟਲ ਦਾ ਮੈਨੇਜਿੰਗ ਡਾਇਰੈਕਟਰ ਹਾਂ। ਇਹ ਪੇਸ਼ੈਂਟ ਜਿਹੜਾ ਗੁਰਲਾਲ ਸਿੰਘ ਹੈ, ਇਹ ਸਾਡੇ ਕੋਲ ਨੌ ਜਨਵਰੀ ਨੂੰ ਆਇਆ ਸੀਗਾ ਐਨਯੂ ਲਾਈਫ ਹਸਪੀਟਲ ਵਿੱਚ, ਜਿਹਦਾ ਕਿ ਪੱਚੀ ਬਾਰਾਂ ਨੂੰ ਜਲੰਧਰ ਲਾਗੇ ਕਿਤੇ ਐਕਸੀਡੈਂਟ ਹੋਣ ਕਰ ਰਹੇ ਪਹਿਲਾਂ ਜਲੰਧਰ ਦੇ ਹਸਪੀਟਲ 'ਚ ਸੋਲਾਂ ਦਿਨ ਦਾਖਲ ਰਿਹਾ ਹੈਗਾ।
ਹਾਂਜੀ। ਅੱਛਾ ਜੀ।
ਇਹਦੇ ਸਿਰ 'ਚ ਸੱਟਾਂ ਸੀਗੀਆਂ, ਜਿਹੜੀਆਂ ਕਿ ਮੇਜਰ ਸੱਟਾਂ ਸੀਗੀਆਂ, ਡਿਫਿਊਜ਼ ਇੰਜਰੀ ਜਿਹਨੂੰ ਆਪਾਂ ਕਹਿੰਦੇ ਐਸ ਐਚ, ਉਹਦੇ ਕਰਕੇ ਇਹਦੀ ਕੋਮਾ ਸਟੇਜ ਸੀਗੀ। ਇਹ ਉੱਥੇ ਵੈਂਟੀਲੇਟਰ ਤੇ ਰਿਹਾ ਪਹਿਲਾਂ। ਮੈਨੂੰ ਉਹਨਾਂ ਦੇ ਕੋਈ ਜਾਣਕਾਰ ਦੀ ਕਾਲ ਆਈ ਹੈ ਵੀ ਇਹ ਸਾਡੇ ਖਰਚਾ ਬਹੁਤ ਜ਼ਿਆਦਾ ਹੋ ਰਿਹਾ ਉੱਥੇ ਰੋਜ਼ ਦਾ ਤੇ ਅਸੀਂ ਦੇ ਨਹੀਂ ਪਾ ਰਹੇ, ਤੇ ਤੁਸੀਂ ਸਾਡਾ ਕੋਈ ਘੱਟ ਖਰਚੇ 'ਚ ਇੱਥੇ ਇਲਾਜ ਕਰ ਸਕਦੇ ਹੋ ਤੇ ਅਸੀਂ ਸ਼ਿਫਟ ਕਰਾ ਲਈਏ। ਅਸੀਂ ਇਹਨਾਂ ਨੂੰ ਸਾਰਾ ਖਰਚਾ ਸਮਝਾ ਕੇ ਆਪਣਾ ਸ਼ਿਫਟ ਕੀਤਾ। ਜੋ ਉਹਨਾਂ ਦੀ ਕੰਡੀਸ਼ਨ ਸੀਗੀ, ਡੇ ਵਨ ਤੋਂ ਇਹਨਾਂ ਨੂੰ ਦੱਸਿਆ ਗਿਆ ਕਿ ਹਾਲਤ ਵੈਂਟੀਲੇਟਰ ਦਾ ਮਤਲਬ ਕਿ ਹਾਲਤ ਸੀਰੀਅਸ ਹੈ। ਜੋ ਅਸੀਂ ਆਪਣੀ ਵੱਲੋਂ ਮੈਕਸਿਮਮ ਐਫਰਟ ਕਰ ਸਕਦੇ ਹਾਂ, ਉਹ ਆਪਾਂ ਕੀਤੇ ਸਾਡੀ ਟੀਮ ਨੇ। ਡੇਲੀ ਬੇਸਿਸ ਤੇ ਇਹਨਾਂ ਦੀ ਪ੍ਰੋਪਰ ਅਸੀਂ ਕਾਉਂਸਲਿੰਗ ਕੀਤੀ, ਕੰਸੈਂਟ, ਵੀਡੀਓਗ੍ਰਾਫੀ, ਇੱਥੋਂ ਤੱਕ ਕਿ ਇਹਨਾਂ ਨੂੰ ਆਪਾਂ ਕਿਹਾ ਕਿ ਜੇ ਤੁਸੀਂ ਕਿਤੇ ਹੋਰ ਸ਼ਿਫਟ ਕਰਾਉਣਾ ਚਾਹੁੰਦੇ ਹੋ, ਤੁਸੀਂ ਕਰਾ ਸਕਦੇ ਜੀ, ਜੇ ਤੁਸੀਂ ਘਰ ਖੜਨਾ ਚਾਹੁੰਦੇ ਜੇ ਘਰ ਖੜ ਸਕਦੇ, ਗੁਰੂ ਨਾਨਕ ਦੇਵ ਖੜਨਾ ਚਾਹੁੰਦੇ ਉੱਥੇ ਲੈ ਕੇ ਜਾ ਸਕਦੇ। ਇਹ ਸਾਰੀ ਆਪਣੀ ਇਹਨਾਂ ਨੇ ਦਿੱਤੀ ਸਾਨੂੰ ਸਹਿ- ਸਹਿਮਤੀ ਦਿੱਤੀ ਕਿ ਅਸੀਂ ਇੱਥੇ ਇਲਾਜ ਤੋਂ ਸੰਤੁਸ਼ਟ ਹਾਂ। ਤੇ ਹੁਣ ਅ, ਅੱਜ ਅ, ਅੱਜ ਇਸ ਵਕਤ ਛੇ ਵਜੇ ਪੇਸ਼ੈਂਟ ਦੀ ਦੌਰਾਨ ਇਲਾਜ ਜਿਹੜੀ ਇੱਥੇ ਮੌਤ ਹੋ ਗਈ। ਅਸੀਂ ਇਹਨਾਂ ਨੂੰ ਸਮਝਾ ਦਿੱਤਾ ਵੀ ਹੁਣ ਫਾਇਦਾ ਨਹੀਂ ਹੈ ਕੋਈ ਤੇ ਆਪਣਾ ਤੁਸੀਂ ਕਲੀਅਰ ਕਰ ਲਓ। ਉਸ ਤੋਂ ਬਾਅਦ ਇਹ ਹੁਣ ਇਹ ਹਸਪੀਟਲ 'ਚ ਹੰਗਾਮਾ ਕਰ ਰਹੇ ਨੇ। ਇਹਦੇ 'ਚ
ਉਹਨਾਂ ਇਲਜ਼ਾਮ ਇਹੋ ਲਾਏ ਕਿ ਟ੍ਰੀਟਮੈਂਟ ਨਹੀਂ ਮਿਲਿਆ ਬ- ਬੱਚੇ ਨੂੰ ਜਿਹਦੇ ਕਰ
ਸਰ, ਉਹ ਹਰ ਇੱਕ ਚੀਜ਼ ਦਾ ਉਹਨਾਂ ਦਾ ਵੀਡੀਓ ਕੰਸੈਂਟ ਹੈ ਸਾਡੇ ਕੋਲ, ਟ੍ਰੀਟਮੈਂਟ ਪ੍ਰੋਪਰ ਹੈ, ਡਾਕਟਰ ਦੇ ਨੋਟਸ, ਹਰ ਚੀਜ਼ ਹੈ।
ਸਰ, ਉਹਨਾਂ ਵੱਲੋਂ ਇੱਕ ਇਹ ਵੀ ਐਲੀਗੇਸ਼ਨ ਹੈ ਕਿ ਜਦੋਂ ਰਾਤ ਨੂੰ ਦੱਸਿਆ ਗਿਆ ਕਿ ਉਹਨਾਂ ਕੋਲ ਫੈਮਿਲੀ ਕੋਲ ਫਾਈਨੈਂਸ਼ੀਅਲ ਇਸ਼ੂਜ਼ ਜਿਹੜੇ ਨੇ ਕੁਝ ਸਾਹਮਣੇ ਆ ਰਿਹਾ ਕਿ ਪੈਸਿਆਂ ਦੀ ਦਿੱਕਤ ਹੈ, ਤਾਂ ਉਸ ਤੋਂ ਬਾਅਦ ਮੈਡੀਸਿਨਸ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਗਈਆਂ ਸੀ।
ਪੈਸਿਆਂ ਦੀ ਕਮੀ ਦੇ ਕਾਰਨ ਜਿਹੜਾ।
ਨਹੀਂ ਜੀ, ਮੈਡੀਸਨ ਇਹਨਾਂ ਦੀ ਬਿਲਕੁਲ ਚੱਲਦੀ ਰਹੀ ਐਂਡ ਤੱਕ, ਠੀਕ ਹੈ।
ਹੂੰ।
ਪੰਜ ਦਿਨ ਹੋ ਗਏ, ਇਹਨਾਂ ਦੀ ਪੇਮੈਂਟ ਕੋਈ ਨਹੀਂ ਆਈ ਤੇ ਅਸੀਂ ਇਹਨਾਂ ਕੋਲ ਚਾਰਜ ਵੀ ਨਹੀਂ ਕੀਤੇ।
ਹੂੰ।
ਕੋਈ ਵੀ ਹਸਪੀਟਲ ਤੁਸੀਂ ਦੇਖੋ ਵੀ ਨਾਲ ਦੇ ਨਾਲ ਆਪਣਾ ਖਰਚਾ ਲੈਂਦਾ। ਅਸੀਂ ਤਾਂ ਸਿਰਫ ਬੱਚਾ ਸਮਝ ਕੇ ਕਿਹਾ ਵੀ ਚਲੋ ਵੀ ਬੱਚੇ ਦਾ ਇਲਾਜ ਹੋਣਾ ਚਾਹੀਦਾ, ਇਲਾਜ ਨਹੀਂ ਰੁਕਣਾ ਚਾਹੀਦਾ।
ਹੂੰ ਹੂੰ।
ਇਸ ਕਰਕੇ ਅਸੀਂ ਬਿਨਾਂ ਪੈਸੇ ਤੋਂ ਵੀ ਇਹਨਾਂ ਦਾ ਪੰਜ ਦਿਨ ਹੋ ਗਏ ਨੇ ਉਹਨਾਂ ਦਾ ਹੀ ਟ੍ਰੀਟਮੈਂਟ ਚੱਲ ਕੰਟੀਨਿਊ ਚੱਲ ਰਿਹਾ।
ਹੂੰ।
ਹਾਂਜੀ, ਉਹਨਾਂ ਨੇ ਕਿਹਾ ਵੀ ਬਾਊਂਸਰ ਮੰਗਾ ਕੇ ਸਾਨੂੰ ਧੱਕਾ ਮੁੱਕੀ ਵੀ ਕੀਤੀ ਗਈ ਇਹਨਾਂ ਨੂੰ।
ਹੱਥੋਂ ਪਾਈ ਹੋਇਆ।
ਨਹੀਂ ਸਰ, ਸਾਰੀ ਜਗ੍ਹਾ ਕੈਮਰੇ ਲੱਗੇ ਨੇ, ਪੁਲਿਸ ਮੌਕੇ ਤੇ ਮੌਜੂਦ ਹੈ, ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ।
ਠੀਕ।
ਧੰਨਵਾਦ।
ਬ੍ਰਦਰ, ਇਹ ਗਏ ਪਤਾ ਨਹੀਂ ਬਾਹਰ ਘੁੰਮਣ ਬੱਚੇ ਤੇ ਇਹਨਾਂ ਮੋਟਰਸਾਈਕਲ ਤੇ ਜਾਣ ਡਏ ਸੀ ਤੇ ਇਹਨਾਂ ਦਾ ਐਕਸੀਡੈਂਟ ਹੋਇਆ ਉੱਥੇ, ਦੋ ਜਣੇ ਸੀ।
ਤੇ ਇਹ ਜਦੋਂ ਉੱਥੇ ਐਕਸੀਡੈਂਟ ਹੋਇਆ ਤੇ ਇਹਦੇ ਮਗਰ ਬੈਠਾ ਸੀ, ਇਹ ਡਿੱਗਿਆ ਮੋਟਰਸਾਈਕਲ ਤੋਂ ਤੇ ਇਹਦੇ ਸਿਰ 'ਚ ਸੱਟ ਲੱਗ ਗਈ ਆ। ਉੱਥੋਂ ਮੁੜ ਕੇ ਜਲੰਧਰ ਜਾ ਕੇ ਐਡਮਿਟ ਇਹਨਾਂ ਕਰਾਇਆ, ਉੱਥੇ ਰਹੇ ਬਾਰਾਂ ਤੇਰਾਂ ਦਿਨ ਦਾਖਲ। ਉਸ ਤੋਂ ਬਾਅਦ ਇੱਥੇ ਆਣ ਕੇ ਮਤਲਬ ਇਹਨਾਂ ਦਾਖਲ ਹੋਏ ਆ ਤੇ ਇੱਥੇ ਚਾਰ ਪੰਜ ਦਿਨ, ਅੱਜ ਦੀ ਡੈਥ ਹੋ ਗਈ ਆ। ਬਸ ਇੰਨਾ ਕੀ ਹੈ।
ਤੇ ਕੀ ਗੱਲਬਾਤ ਹੋਈ? ਡਾਕਟਰ ਅੰਦਰ ਗਏ ਤੁਸੀਂ, ਡਾਕਟਰਾਂ ਨਾਲ ਗੱਲਬਾਤ ਕੀਤੀ?
ਡਾਕਟਰਾਂ ਨੇ ਅਸੀਂ ਆਪਣਾ ਆਪਣੇ ਨੂੰ ਹੀ ਪ੍ਰੋਪਰ ਇਲਾਜ ਕੀਤਾ ਇਹਨਾਂ ਦਾ, ਤੇ ਹੁਣ ਜਦੋਂ ਸਿਰ 'ਚ ਸੱਟ ਲੱਗਣ ਕਾਰਨ ਮੈਂ ਕਿ ਉਹ ਸੱਟ ਸੀਰੀਅਸ ਸੀ, ਉਹ ਜਾਣੀ ਕਿ ਬਾਰ ਬਾਰ ਦੇ ਟਾਈਮ ਟਾਈਮ ਇਹਨਾਂ ਘਰਦਿਆਂ ਨਾਲ ਵੀ ਗੱਲ ਹੁੰਦੀ ਰਹੀ ਆ ਤੇ ਇਹਨਾਂ ਦੱਸਦੇ ਵੀ ਰਹੇ ਆ ਕਿ ਸੱਟ ਲੱਗੀ ਆ, ਤੇ ਹੁਣ ਮਤਲਬ ਅੱਜ ਬੱਚੇ ਦੀ ਡੈਥ ਹੋ ਗਈ ਆ।
ਸਰ, ਪਰਿਵਾਰ ਵੱਲੋਂ ਇਹ ਆਰੋਪ ਵੀ ਲਗਾਏ ਗਏ ਆ ਕਿ ਅੰਦਰ ਬਾਊਂਸਰ ਸੱਦ ਕੇ ਉਹਨਾਂ ਨਾਲ ਹੱਥੋਂ ਪਾਈ ਵੀ ਕੀਤੀ ਗਈ ਹੈ ਪਰਿਵਾਰਿਕ ਮੈਂਬਰਾਂ ਨਾਲ।
ਅਸੀਂ ਇਹੋ ਜਿਹਾ ਕੁਛ ਨਹੀਂ ਵੇਖਿਆ। ਅਸੀਂ ਆ ਜਦੋਂ ਅਸੀਂ ਮੌਕੇ ਤੇ ਸਾਨੂੰ ਇਹਨਾਂ ਦੇ ਮੈਂ ਸੀਗਾ, ਅਸੀਂ ਨਹੀਂ ਆਪਣੀ ਅੱਖੀਂ ਕੋਈ ਵੇਖਿਆ ਤੇ ਨਾ ਇਹੋ ਕੋਈ ਸਾਡੇ ਸਾਹਮਣੇ ਕੋਈ ਚੀਜ਼ ਆਈ ਆ।
ਹੂੰ
ਪਰਿਵਾਰ ਦੇ ਵੀ ਇਲਜ਼ਾਮ ਹੈ ਵੀ ਡਾਕਟਰਾਂ ਦੀ ਅਣਗਹਿਲੀ ਨਾਲ ਜੋ ਡੈਥ ਹੋਈ ਹੈ।
ਚਲੋ ਜੀ, ਉਹ ਲਾ ਹੈ ਤੇ ਮੈਂ ਕਿਹਾ ਆਪਾਂ ਉਹਦੇ ਬਾਰੇ ਕੁਛ ਨਹੀਂ ਕਹਿ ਸਕਦੇ।
ਮਤਲਬ ਉਹਨਾਂ ਵੱਲੋਂ ਇਲਜ਼ਾਮ ਹੈ ਕਿ ਜਦੋਂ ਉਹਨਾਂ ਕੋਲ ਪੈਸੇ ਦੀ ਥੋੜੀ ਦਿੱਕਤ ਆਣੀ ਸ਼ੁਰੂ ਤਾਂ ਉਹਨਾਂ ਦੀ ਦਵਾਈਆਂ ਬੰਦ ਕਰ।
ਭੈਣ ਮੇਰੀ, ਇਹ ਇਹ ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ, ਇਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ।
ਸਰ, ਜੇਕਰ ਕੋਈ ਵੀ ਹਸਪੀਟਲ ਦਾ ਕੋਈ ਵੀ ਦੋਸ਼ੀ ਨਿਕਲੇਗਾ, ਉਹਦੇ ਤੇ ਕਾਨੂੰਨੀ ਕਾਰਵਾਈ ਹੋਏਗੀ?
ਨਾ, ਜੇ ਕੋਈ ਹੋ ਗਿਆ ਫਿਰ ਉਹਦੇ ਮਤਲਬ ਹੋਏਗੀ ਜੀ।